ਦੇ ਆਉਂਦੇ ਓਏ ਬਾਈ, ਗੇਅਰ ਦੇਊਗਾ ਤਾਂ ਅੱਗੇ ਕਿ ਚੜ ਗਿਆ। ਵਾਕਈ ਬੈਕ ਅਪ ਟਾਰਕ ਹੈ ਭੈਣ ਦੇ ਦੀ ਯਾਰ। ਦੇ ਆਉਂਦੇ ਓਏ, ਇੱਥੇ ਖੜ ਕੇ ਦਸ ਮਿੰਟ ਓਏ, ਰੀਲਾਂ ਹੀ ਬਹੁਤ ਬੰਨ ਹੈਗਾ। ਇੱਕ ਵਾਰੀ ਹੋਰ ਲਿਆ ਪੰਜ ਸੌ ਪਚਾਸੀ ਯਾਰ। ਜਾਂ ਤਾਂ ਉਹ ਪੰਜਾਹ ਬਿਆਲੀ ਚ ਉਹ ਘੱਟ ਸੀ ਹਨਾ, ਵਜਨ ਘੱਟ ਸੀ ਉਹਦੇ ਚ। ਇਹਦੀ ਤਾਂ ਬੂਥ ਹੀ ਲੱਗ ਗਈ ਚੜਦੇ ਦੀ। ਇਹ ਵੀ ਹੁਣ ਸਵਰਾਜ ਆ ਗਿਆ। ਆਪਾਂ ਤਾਂ ਕਰਦੇ ਸੀ ਇੱਥੇ ਮਸ਼ੀਨ ਦੀ ਵੇਟ ਕਰਦੇ ਸੀ, ਪਰ ਵੀਰੇ ਮਾੜੀ ਆਵਾਜ਼ ਘਟਾਈ ਯਾਰ। ਹੁਣ ਵੇਹਣੇ ਆਪਾਂ ਸਵਰਾਜ। ਅਸੀਂ ਤਾਂ ਇੱਥੇ ਖੜੇ ਵੇਟ ਕਰਦੇ ਆ ਤੇ ਉਹਦੇ ਨੂੰ ਟਰੈਕਟਰ ਆਈ ਜਾਂਦੇ ਆ। ਇਹਦੇ ਤੇ ਲੋਡ ਵੀ ਵੱਡਾ ਹੀ ਲੱਗਦਾ। ਲੈ ਵੀ ਇਹਨੇ ਵੀ ਮੂੰਹ ਚੱਕ ਲਿਆ ਉੱਥੇ ਹੀ ਤਾਂ ਝੋਟੇ ਨੇ। ਇਹ ਯਾਰ ਸਾਰਿਆਂ ਨੂੰ ਸੌਖਾ ਚੜਿਆ ਲੈ, ਮੂੰਹ ਮਾ ਗਾਸਾ ਹੀ ਨਹੀਂ ਜਾਂਦਾ, ਹੁੱਕ ਕੱਕ ਨਹੀਂ ਇਹਦੀ। ਬਹੁਤ ਵਧੀਆ ਚੜਿਆ ਯਾਰ। ਇਹਦੇ 'ਚ ਵਜਨ ਤਾਂ ਹੁਣ ਤੁਸੀਂ ਹਿਸਾਬ ਲਾ ਲਓ ਜੇ, ਐ ਵੀ ਨਵਾਂ ਮਾਡਲ ਹੈ। ਇੱਥੇ ਪਤਾ ਤਾਂ ਕੁਛ ਨਹੀਂ ਲੱਗਣਾ ਤਕੜੇ ਮਾੜੇ ਦਾ, ਪੱਕੀ ਚੜਾਈ ਆ। ਬਾਈ ਗੇਅਰ ਦੇਊਗਾ ਤਾਂ ਅੱਗੇ ਕਿ ਚੜ ਗਿਆ। ਵਾਕਈ ਬੈਕ ਅਪ ਟਾਰਕ ਹੈ ਭੈਣ ਦੇ ਦੀ ਯਾਰ। ਆ ਉਵੇਂ ਹੀ ਚੜ ਗਿਆ ਬਾਈ ਯਾਰ। ਗੇਅਰ ਪੁੱਛ ਕੇ ਕਿਹੜਾ ਗੇਅਰ ਸੀਗਾ ਪਹਿਲਾ? ਹਾਈ ਬਾਈ ਨੇ ਤਾਂ ਸਾਥ ਹੀ ਲਿਆ। ਆਏ ਕਿਹੜਾ ਗੇਅਰ ਸੀ ਮਹਾਰਾਜ?
ਪਹਿਲਾਂ ਜੀ।
ਠੀਕ ਹੈ, ਵਧੀਆ ਚੜਿਆ ਯਾਰ।
ਕਿਵੇਂ?
ਮੈਂ ਤਾਂ ਆਈ ਤਾਂ ਇੱਥੇ ਮਸ਼ੀਨ ਆਈ ਵੀ ਆਪਣੀ ਨਾ, ਮੈਂ ਤਾਂ ਉਹਨੂੰ ਉਡੀਕੀ ਜਾਂਦਾ।
ਅੱਛਾ,
ਪਹਿਲਾਂ ਵੀ ਦੋ ਤਿੰਨ ਟਰੈਕਟਰ ਚੜਿਆ, ਇੱਕ ਤਾਂ ਤੇਰਾ ਸਵਰਾਜ ਹੀ ਚੜਿਆ ਹੋਇਆ ਹੁਣ। ਉਹ ਉਹਨਾਂ ਨੇ ਬਲਾ ਮੂੰਹ ਜਿਹਾ ਚੱਕਿਆ ਯਾਰ, ਇਹਨੇ ਚੱਕਿਆ ਨਹੀਂ ਕਿ ਬੰਪਰ ਲੱਗਿਆ।
ਬੰਪਰ ਦੇ ਕਰਕੇ ਚੱਕਦੇ ਜ਼ੋਰ।
ਹੂੰ, ਵੇਟ ਤਾਂ ਸੇਮ ਜਿਹਾ ਹੀ ਆ ਨਾ। ਠੀਕ ਆ ਠੀਕ। ਇਹ ਤਾਂ ਦੋ ਚਾਰ ਦਿਨ ਲੱਗ ਜਾਣਗੇ। ਕੋਈ ਨਹੀਂ, ਇੱਥੇ ਹੀ ਆ ਅਸੀਂ ਤੇਰੇ ਏਰੀਏ 'ਚ ਹੀ ਆ। ਮਸ਼ੀਨ ਜਗਤ ਜੀ ਦਾ ਬਾਈ। ਹੂੰ, ਆ ਵੀ ਬਹੁਤ ਚੰਗਾ ਚੜਿਆ ਯਾਰ। ਇੱਥੇ ਤੁਹਾਡੇ ਹਿਸਾਬ 'ਚ ਕਿਹੜੇ ਟਰੈਕਟਰ ਜ਼ਿਆਦੇ? ਜੌਂਡੀਅਰ ਵੀ ਬਹੁਤ ਫਿਰਦਾ ਯਾਰ ਹਨਾ, ਸਵਰਾਜ ਹੀ ਆ, ਹੋਰ ਨਹੀਂ ਹੈਗੇ।
ਹਾਂ, ਜੌਂਡੀਅਰ ਤੇ ਇਹ ਸਵਰਾਜ ਇਹੀ ਚੱਲਦਾ, ਹੋਰ ਨਹੀਂ ਚੱਲਦਾ।
ਆ ਹੌਲੈਂਡ ਤਾਂ ਮੈਂ ਆਪਣੇ ਕੋਲੇ ਹੌਲੈਂਡ ਇੱਕ ਹੀ ਵੇਖਿਆ ਮੈਂ ਤਾਂ ਕੱਲ ਨਵਾਂ ਜਿਹਾ।
ਹਾਂ, ਹਾਲੈਂਡ ਇੱਕ ਹੀ ਹੈ, ਦੋ ਇੱਥੇ।
ਹਾਂ, ਇਹਨੂੰ ਬਾਈ ਨੂੰ ਪਤਾ। ਉਹ ਕਿਹੜਾ ਗੇਅਰ ਸੀਗਾ ਬਾਈ?
ਤੀਜਾ ਲਓ। ਠੀਕ ਹੈ। ਇਹ ਵੀ ਮਹਿੰਦਰਾ ਹੀ ਬਹੁਤ ਆ ਨਾ ਤੁਹਾਡੇ, ਇਹ ਵੀ ਚੰਗਾ ਚੱਲਦਾ।
ਹਾਂ, ਵਧੀਆ।
ਐਵਰੇਜ ਕਿਹੜੇ ਦੀ ਵਧੀਆ?
ਐਵਰੇਜ ਤਾਂ ਯਾਰ ਡੋਡ ਚ ਹਿਸਾਬ ਆ ਯਾਰ।
ਅੱਛਾ, ਇਹ ਕਿੰਨਾ ਵਜਨ ਹੋਊਗਾ ਬਈ ਟਰਾਲੇ 'ਚ?
ਹਾਂ, ਦੋ ਸੌ।
ਹੁੰਦਾ ਦੋ ਸੌ ਯਾਰ। ਠੀਕ ਹੈ, ਤੇ
ਦੋ ਸੌ ਤੋਂ ਕੋਈ ਪੰਜ ਚਾਰ ਕੁਇੰਟਲ ਘੱਟ ਜੇ ਜਾਂ ਵੱਧ ਜੇ, ਬਸ ਇੱਥੇ ਹੀ ਰਹਿੰਦਾ।
ਵੱਧ। ਠੀਕ ਹੈ। ਤੁਹਾਡੇ ਹਿਸਾਬ ਨਾਲ ਕੋਈ ਬਾਹਲਾ ਫਰਕ ਤਾਂ ਨਹੀਂ ਪੈਂਦਾ ਟਰੈਕਟਰਾਂ ਦਾ ਜ਼ੋਰ ਯਾਰ ਦਾ ਨਾ?
ਨਾ ਨਾ ਨਾ, ਵਾਹ, ਇੱਕੋ ਜਿਹਾ ਮਾਰਦੇ ਬਈ ਸਾਰੇ ਜ਼ੋਰ।
ਇਹ ਗੱਲਾਂ ਹੀ ਬਣੀਆਂ ਹਨਾ, ਸਾਰੇ ਇੱਕੋ ਜਿਹਾ ਜ਼ੋਰ ਹੀ ਮਾਰਦੇ ਬਸ। ਹੂੰ, ਮਾੜਾ ਮੋਟਾ।
ਹੁਣ ਆਹ ਦੇ ਲੈ ਡੀ ਆਈ ਹੈ ਪੰਜ ਸੌ ਪਚਾਸੀ, ਆਪਣੇ ਜ਼ਿਮੀਂਦਾਰਾਂ ਨੂੰ ਕਹਿੰਦੇ ਛੋਟਾ ਹੈਗਾ, ਛੋਟਾ ਕਾਹਦਾ, ਦੋ ਸੌ ਕੁਇੰਟਲ ਮਿੱਟੀ ਲਈ ਜਾਂਦਾ ਇਹ ਹੈ ਵੇਖੀ।
ਹਾਂ ਹਾਂ, ਸਹੀ ਗੱਲ ਆ। ਹਾਂ, ਆਹੋ ਵੇ ਕਹਿਣ ਨੂੰ ਅਗਲਾ ਛੋਟਾ ਕਹਿ ਜਾਂਦਾ।
ਹਾਂ, ਛੋਟਾ ਕਹਿੰਦੇ ਜ਼ਿਮੀਂਦਾਰ ਤਾਂ ਕਹਿੰਦਾ ਨਾ ਯਾਰ, ਇਹ ਤਾਂ ਟਰੈਕਟਰ ਹੀ ਨਹੀਂ ਏਡਾ।
ਹੂੰ, ਇਹ ਤਾਂ ਹੈ ਹੀ ਬਈ।
ਨਾ, ਵਧੀਆ ਵਧੀਆ ਵਧੀਆ।
ਹੋਰ ਬਈ ਵਧੀਆ ਚੱਲਦਾ? ਵਧੀਆ ਬਣ ਜਾਂਦਾ ਦਿਨ?
ਹਾਂ
ਅੱਛਾ, ਤੁਹਾਡੇ ਬਹੁਤ ਚੱਲਦਾ ਕੰਮ ਮਿੱਟੀ ਦਾ ਹਨਾ ਯਾਰ।
ਹਾਂ, ਨਾਲੀ ਚ।
ਇਹ ਨਾਲੀ ਚੋਂ ਲਿਆਉਣੇ ਆ ਬਈ? ਠੀਕ ਆ, ਚੱਲ ਵਧੀਆ ਬਈ। ਠੀਕ ਆ ਬਈ।
ਠੀਕ ਹੈ ਬਾਈ। ਤੇਰਾ ਪਿੰਡ ਕਿਹੜਾ?
ਮੇਰਾ ਕੋਟਲੀ ਸੰਗਰ ਆ ਬਈ, ਸੰਗਰ ਮੁਕਤਸਰ ਕੋਲੇ।
ਕੋਟਲੀ। ਆਹੋ ਆਹੋ, ਜਾਣਦਾ ਮੈਂ, ਘੋੜਾ ਚਲਾਉਂਦਾ ਰਿਹਾ ਸੀ।
ਹਾਂ, ਅੱਛਾ, ਠੀਕ ਆ, ਚੱਲ ਕੋਈ ਨੀ।
ਹਾਂ, ਸਾਰੇ ਜਾਣ।
ਲੈ ਬਈ, ਕਹਿੰਦੇ ਦੋ ਸੌ ਕੁਆਂਟਲ ਮਿੱਟੀ ਆ, ਹੈ ਬਾਰਾਂ ਕੁ ਫੁੱਟ ਹੀ ਇਹ, ਪਰ ਟਰਾਲੇ ਬਹੁਤ ਹੈਵੀ ਆ ਯਾਰ। ਸਾਡੀ ਤਾਂ ਯਾਰ ਮਸ਼ੀਨ ਡਿੱਕੀ ਜਾਂਦੇ ਆ।
ਆ ਰਹੀ ਹੈ।
ਕਿੱਧਰ ਗਿਆ ਯਾਰ ਗੁਰਦੇਵ ਸਿੰਘ?
ਆ ਰਹੇ ਮੱਕੀ ਦੇ ਫੁੱਲੇ, ਤਾਜ਼ਾ ਸਪੈਸ਼ਲ ਪਾਪਕੌਰਨ, ਮੱਕੀ ਦੇ ਫੁੱਲੇ, ਦਸ ਰੁਪਏ ਦਾ ਇੱਕ
ਏ ਆਹਾ ਆਹਾ, ਮੈਂ ਤਾਂ ਡਰਾਦਾ ਹੀ, ਮੈਂ ਵੱਜਾ ਟਾਇਰ।
ਦਸ ਰੁਪਏ ਦਾ ਇੱਕ ਪੈਕਟ। ਵਧੀਆ ਆਵਾਜ਼ ਆ ਰਹੀ ਹੈ, ਇੱਧਰ ਆ ਰਹੇ ਨੇ ਮੱਕੀ ਦੇ ਫੁੱਲੇ, ਤਾਜ਼ਾ ਸਪੈਸ਼ਲ ਪਾਪਕੌਰਨ।
ਜੇ ਉਹ ਭਾਈ ਇੱਧਰ ਆ ਗਏ ਬਈ ਤੇਰੇ ਕੋਲੇ ਖੜੇ ਖੜੇ ਆ ਗਿਆ। ਇੱਕ ਦੋ ਨਿੱਪਲ ਗਵਾਚ ਗਏ, ਪਤਾ ਨਹੀਂ ਲੀਕ ਕੀ ਕਰਦੇ ਇਹਦਾ ਇਹਦਾ ਨਿੱਪਲ ਹੀ ਲਾਇਆ ਪਿਆ ਮੂਹਰੋਂ ਕੱਲ, ਪਤਾ ਨਹੀਂ ਕਿਹੜੇ ਸਲਾਗਣੇ ਲਾ ਲਿਆ। ਤੇ ਹੁਣ ਆਹ ਵੇਖ ਲਓ, ਜਾਲੀ ਨੀਵੀਂ ਕਰਕੇ ਸਾਰੀ ਟੇਢੀ ਕਰਤੀ। ਆਹ ਦੇ ਨਾ ਇਹ ਫਰਕ ਆ ਇਧਰੋਂ। ਇਹਦਾ ਏਡੀ ਸੋਹਣੀ ਸੈੱਟ ਸੀ ਨਾ ਟਰਾਲੀ ਵੀ ਸਾਨੂੰ ਇਹਦੀ ਸਮੱਸਿਆ ਹੀ ਕੋਈ ਨਹੀਂ ਆਉਂਦੀ। ਤਾਂ ਇਹ ਤਾਂ ਜਾਂਦਾ ਨਹੀਂ ਜਾਂਦਾ ਇਹਨੂੰ ਵਿਖਾ ਕੇ ਨਾ, ਇਹ ਤਾਂ ਤੋਤੇ ਪਾਈ ਫਿਰਦਾ ਬਾਬਾ ਦਾ।
ਜਾਂਦਾ ਛਿੱਪੀ ਗਿਆ ਗਵਾਹ ਬਣਾਉ।
ਹਾਂ, ਨੱਪ ਕੇ ਮਾਰ ਇਹਨੂੰ, ਜਮਾਂ ਲੱਭਿਆ ਪਿਆ।
ਰੇਸ ਕਰ ਮਾੜੀ। ਹਾਂ, ਕਰ ਲਈ ਰੇਸ। ਉਹ ਪਰੇ ਨੂੰ ਜਾਣ ਲੱਗ ਗਿਆ ਹੁਣ।
ਹਮਾਰੇ ਪਾਸ ਕਰਨੀ ਆਣੀ ਜਬ।
ਆਹ ਲਿਖੇ ਪਏ ਸਾਰੇ
चल कोई बात नहीं, शाम ਨੂੰ ਅੱਜ ਰਾਤ ਨੂੰ ਟਾਈਮ ਲੱਗਦਾ ਚੱਕਦੇ।
ਸੋਨ ਸਰਾਈ ਪਈ ਆ। ਆਹ ਤਾਂ ਊਂ ਹੀ ਡਾਕੂਆਂ ਨੂੰ ਥਾਂ ਬਣ ਜਾ ਆਪਣੇ ਦਾ ਹਨਾ।
ਹੋਰ ਉੱਤੋਂ ਪਤਾ ਬਹੁਤ ਠੰਡੀ ਗੱਲ
ਉੱਤੋਂ ਵੀ ਹਾਂ, ਮੋੜ ਤੇ ਜਦੋਂ ਮੋਟਰਸਾਈਕਲ ਹੌਲੀ ਹੋ ਕੇ ਮੁੜਦਾ।
ਇੱਧਰੋਂ ਨਾਲੀ 'ਚ ਨਿਕਲਾਂਗੇ ਆਪਾਂ। ਨਾਲੀ ਆ ਗਈ, ਆ ਨਾਲੀ ਆ ਗਈ। ਖੜੀ ਹੈ ਕਿ ਚੱਲਦੀ ਹੈ? ਕੋਠਾ ਤਾਂ ਚੰਗਾ ਸਰਪੰਚ ਦਾ।
ਆਹ ਨਾ ਹੋਈ ਤੇ ਲਿਆਉਂਦੇ।
ਇਹ ਨਾਲੀ ਆਂਦੇ ਨੇ, ਇਦੋਂ ਗਾਂਹ ਹੋਣੀ ਹੋਰ ਅਜੇ। ਨਾਲੀ ਆ ਗਈ, ਨਾਲੀ ਆਖ ਦਿੰਦੇ ਆ, ਉਹ ਵਾੜ ਜੀ ਦੀ। ਛੇ ਵਜੇ ਦੇ ਆਏ ਤੇ ਸਾਢੇ ਨੌ ਹੋ ਗਏ ਤੇ ਤਿੰਨ ਟਰਾਲੀਆਂ ਚਾਰ ਹੋ ਗਈਆਂ। ਚਾਰ ਭਰ ਕੇ ਖੜੇ ਵੀ ਰਹੇ ਆ ਤਾਂ ਚਾਰ ਭਰ ਕੇ ਚੱਲ ਗਿਆ।
ਖੜੇ ਵੀ ਰਹੇ ਕਿੰਨਾ ਚਿਰ। ਟਰਾਲੀ ਤਾਂ ਪਵਾਈ ਆ।
ਤਾਂ ਭਾਈ ਟਾਈਮ ਗਿਆਰਾਂ ਬਾਰਾਂ ਵਜੇ ਨੂੰ ਆਪਾਂ ਟਾਈਮ ਹੀ ਦੱਸਾਂਗੇ। ਅੱਜ ਪਹਿਲੇ ਦਿਨ ਜੀ ਸਾਡਾ ਡਰਾਈਵਰ ਸਾਹਿਬ ਮਸ਼ੀਨ ਝਾੜਨ ਦਾ ਮੌਕਾ ਮਿਲ ਰਿਹਾ ਉਹਨੂੰ, ਉਹ ਤੋਹਰਾ ਚੱਲੀ ਜਾਂਦਾ।
ਹੁਣ ਤਾਂ ਭਰ ਦੂਗਾ ਦੂਜੇ
ਉਹਨੂੰ ਉਹਨੂੰ ਭਰਤਾ ਮਿੱਟੀ ਨਾਲ ਵਿਚਾਰੇ ਨੂੰ, ਟਰੈਕਟਰ ਵਾਲੇ ਨੂੰ, ਕਿਉਂਕਿ ਇਸ ਵੇਲੇ ਸੌਂ ਜਾਂਦਾ ਤੇ ਇਸ ਵੇਲੇ ਅਸੀਂ ਹੁੰਨੇ ਰਾਤ ਨੂੰ ਦੋਨੇ, ਤੇ ਤਾਂ ਕਰਕੇ ਇਹਨੂੰ ਅੱਜ ਹੀ ਸਮਾਂ ਮਿਲਿਆ। ਅੱਜ ਫੀਲਿੰਗ ਆ ਰਹੀ ਆ ਮਸ਼ੀਨ ਵਧਾਉਣ ਵਾਲੀ, ਸਮਝ ਲਓ ਜਿਵੇਂ ਦੁਕਾਨ ਵਧਾਉਂਦੇ ਹੁੰਦੇ ਵੀ ਸਫਾਈ ਸਫੂਈ ਹੋਈ ਜਾਂਦੀ ਹੈ। ਅੱਗੇ ਰਾਤ ਨੂੰ ਆਪ ਮਾੜੀ ਮੋਟ ਜੀ ਕਰਦੇ ਯਾਰ, ਥੱਕੇ ਤਾਂ ਹੋਈਦਾ। ਦੋ ਤਿੰਨ ਵਜੇ ਠੱਲਦੇ ਅੱਗੇ, ਅੱਜ ਹੁਣ ਸੁੱਖ ਨਾਲ ਦਸ ਕੁ ਵਜੇ ਠੱਲਤੀ, ਸਾਢੇ ਨੌ ਦਸ ਵਜੇ। ਆਹ ਲਾਈਟ ਇੱਕ ਵਾਧੂ ਗਈ ਸੀ ਮੈਂ, ਉਹ ਖੜ ਗਈ ਕਿਉਂਕਿ ਟਿਊਬਾਂ ਹੀ ਮੱਚ ਜਾਂਦੀਆਂ, ਜ਼ਿਆਦਾ ਟਾਈਮ ਨਹੀਂ ਚੱਲਦੀਆਂ, ਰੀਨਲ ਦੀਆਂ ਹੀ ਚੱਲਦੀਆਂ ਜਿੰਨਾ ਚਿਰ ਚੱਲਦੀਆਂ। ਆਹ ਦੋ ਸਪੇਅਰ ਤਾਂ ਹੀ ਲਾਈਆਂ, ਉਹ ਉਹ ਖੜ ਗਈ, ਆਹ ਚੱਲੀ ਜਾਂਦੀ ਹੁਣ। ਉੱਠ ਭਰਾ, ਤੇਰੇ ਵਾਸਤੇ ਚਾਹ ਵੀ ਲੈ ਆਈ ਤੱਕ। ਜਿਹੜਾ ਉਹ ਆਪਣਾ ਅੰਕਲ ਵੀ ਕਹਿੰਦਾ ਸੀ ਮਾਈਏ ਵਿੱਚ ਤਿੰਨ ਮੋਟਰਾਂ ਦਾ ਪਾਣੀ ਛੱਡਿਆ, ਉਹ ਵੀ ਐਂ ਅੱਠ ਰਿਹਾ ਪਿਆ। ਆਹ ਰਾਤ ਪਾਣੀ ਲੱਗਿਆ ਲੈ ਤੁਰੇ ਫਿਰ।
ਆਪਾਂ ਨੂੰ ਦਸ ਪੰਦਰਾਂ ਦਿਨ ਹੋ ਗਏ ਉਦੋਂ ਦੇ, ਉਹ ਕਹਿੰਦੇ ਅੱਜ ਬਸ ਤੂੰ ਧੋਣਾ ਜਾਣਾ ਫਿਰ ਵੀ ਕਹਿੰਦੇ ਕੀ
ਹਾਂ ਸਹੀ ਗੱਲ, ਰੇਤਾ ਜਮਾਂ ਹਨਾ। ਇੱਕ ਹੀ ਲਿਆਏ ਹੋਏ ਦੋਵੇਂ ਆਪਣੇ ਵਾਂਗੂ, ਇਹ ਵੀ ਉਹੀ ਆ ਸਾਰੇ ਵੇ। ਟਰਾਲੀ ਨੀ ਭਰਦੀ ਅਜੇ, ਲਾਂਘਾ ਹੀ ਮਰਿਆ ਇਹ, ਡਾਲਾ ਹੀ ਨੀ ਲਿਬੜਿਆ ਤੂੜੀ ਨਾਲ।
ਲੈ ਕੇ ਆਈ ਸੀ ਯਾਰ।
ਕਿਹੜੀ ਆਪਾਂ ਦੋਵੇਂ ਪੰਜ ਸੌ ਦੀਆਂ?
ਹਾਂ।
ਤੰਗਲੀ ਯਾਰ ਬੜੀ ਤਕੜੀ ਆ।
ਹਾਂ, ਚੱਕੀ ਤਾਂ ਵੇਖ।
ਹਾਂ ਉਹ ਅੱਛਾ, ਸਾਰੀ ਸੌ ਗ੍ਰਾਮ ਦੀ ਹੋਣੀ ਇਹਦਾ ਯਾਰ।
ਹਾਂ, ਫੁੱਲ ਜਾਏ ਵਾਲੋ।
ਸਟੀਲ ਦੀ ਬਈ ਹਨਾ। ਉਹ ਚੱਕੀ ਬਾਈ ਯਾਰ ਨਵੀਂ ਫੁੱਲ ਵਰਗਿਆਂ ਵਾਹੇ ਕਾਹਦੇ ਆ ਬਾਈ ਯਾਰ ਇਹ ਵਾਹੇ ਇੰਨੇ ਹੌਲੇ ਵਾਹੇ?
ਹਾਂ, ਇੱਕ ਹੀ ਚੀਜ਼ ਹੈ। ਉਹ ਨਵੀਂ ਵੇਖ ਲੈ, ਆ ਤਕੀਨ ਕੀ ਪਰ।
ਹਾਂ, ਵਾਹ ਤਾਂ ਮੈਨੂੰ ਲੱਗਦਾ ਉਹਦੇ ਹੋਣਗੇ, ਚੀੜ ਚੂੜ ਦੇ ਹੋਣਗੇ।
ਅਠੋ ਦੁਕਾਨ ਹੁੰਦੀ ਹੈ ਯਾਰ।
ਵਾਹਿਆ ਹਾਂ, ਇੰਨਾ ਯਾਰ ਵਾਹਿਆ ਹੌਲਾ ਹਨਾ।
ਹਾਂ,
ਚੀੜ ਦਾ ਹੀ ਹੁੰਦਾ ਹਲਕਾ ਇਹਨਾਂ ਦਾ।
ਆਹ ਤਾਂ ਯਾਰ ਮੌਤ ਹੀ ਲੱਗਦੀ ਵੇਖ ਕੇ, ਵੇਖੀ ਸੂਏ ਜੇ ਕਿੱਡੇ ਤਿੱਖੇ ਹਨਾ।
ਹੂੰ।
ਇਹ ਤਾਂ ਨਹੀਂ ਥਕਾਉਂਦੀਆਂ ਯਾਰ ਹਨਾ।
ਥਕਾਉਂਦੀ ਨਹੀਂ ਹੈ।
ਸੌ ਗ੍ਰਾਮ ਦੀ ਸਾਰੀ ਬਈ ਆ ਮੰਨ ਲਾ ਚੱਲ ਸੌ ਦਾ ਘੱਟ, ਜ਼ਿਆਦੇ ਜ਼ਿਆਦੇ ਘੱਟ ਕਹਿ ਤਾ।
ਬੰਦਾ ਨੂੰ ਥਕਾ ਕੌਣ ਤੋਂ। ਟਰਾਲੀ ਦਾ ਪਤਾ ਹੀ ਨਹੀਂ ਲੱਗਦਾ, ਨਾਲੇ ਨਾਲੇ ਜਾਂਦੀ ਲੱਗਦੀ ਹੈ ਵੇਲਾ ਤੇ।
बा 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 इंगे बीच में भारी है और दोनों होते हैं।
ਆ ਚਾਰ ਪੰਜ ਸੌ ਗ੍ਰਾਮ ਦੀ ਹੋਊ ਵੱਧ ਤੋਂ ਵੱਧ। ਬਹੁਤ ਹੌਲੀਆਂ ਯਾਰ, ਸਿਰਾ ਹੀ ਆ ਕੰਮ। ਐਡਾ ਪੁੰਨ ਧਰਮ ਵਾਲਾ ਕੰਮ ਨਹੀਂ। ਉਹ ਮਾਤਾ ਵਿਚਾਰੀ ਜਿਹਦਾ ਖੇਤ ਹੈ, ਚਾਰ ਪੰਜ ਵਿੱਘੇ ਚੱਕੇ ਗਏ ਤੇ ਟਰਾਲੀਆਂ ਦੋ ਭਰੀਆਂ ਹਜੇ, ਜਜ਼ਬਾਤੀ ਹੋ ਜਾਈਦਾ ਥੋੜਾ ਜਿਹਾ ਯਾਰ। ਲਾਂਗਾ ਇਹ ਤੋਂ ਬਾਅਦ ਹੈਗਾ ਚੰਗਾ, ਇਹ ਮਾਤਾ ਠੇਕੇ ਤੇ ਦਿੰਦੀ ਆ ਜ਼ਮੀਨ ਆ, ਪੰਜ ਚਾਰ ਵਿੱਘੇ ਜਿੰਨੇ ਹੈਗੇ ਆ। ਮੁੰਡਾ ਨਸ਼ੇ ਨੁਸ਼ੇ ਪੱਤੇ ਕਰਦਾ, ਨਸ਼ੇ ਪੱਤੇ ਕਰਕੇ ਉਹ ਸੈਂਟਰ ਸੁੰਟਰ ਫੜਾਇਆ ਹੋਇਆ ਮੈਨੂੰ ਲੱਗਦਾ। ਹੁਣ ਆਹ ਢਾਲ ਤਾਂ ਚੜਾਉਣੇ, ਦੋ ਤਿੰਨ ਟਿੱਬੇ ਪਹਿਲਾਂ ਚੜਾਏ ਆ, ਟਰਾਲੀ ਹੈਗੇ ਵੇਹਣੇ ਚੜਦਾ ਕਿ ਨਹੀਂ ਬਣਿਆ। ਟਾਪ ਲੋ ਸੀ ਪਹਿਲੇ ਹਾਈ ਜਿੰਨਾ ਤੋਰਾ ਇਹਦੇ ਗਰਾਰੀਆਂ ਪਵਾਂਗਾ ਮੈਂ ਕਰਾਸ ਪਾਈ ਬਈ। ਚੜਾਈ ਵੀ ਬਹੁਤ ਆ ਯਾਰ, ਕਿੱਡੇ ਉੱਚੇ ਵਾਣਾ ਫਿਰਦੇ ਆ। ਉਹ ਖੜਾ ਟਰੈਕਟਰ ਕਿੰਨਾ ਨੀਵਾਂ। ਲੈ ਵੀ ਮੁੰਡਾ ਕਹਿੰਦਾ ਮੈਂ ਵੀ ਚੜਾ ਕੇ ਦੇਖਣਾ ਤਾਂ ਆ ਚੜਾਊਗਾ ਬਾਈ। ਚੜ ਗਿਆ ਬਈ, ਸਲੈਪ ਜੇ ਤਾਂ ਲੈਂਦਾ। ਕਿਹੜਾ ਗੇਅਰ ਸੀ? ਤੀਜਾ ਲਓ ਪਹਿਲਾ ਹਾਈ। ਥੋੜੀ ਜਿਹੀ ਦਾਣੇ ਦੂਣੇ ਹੁਣ ਵਿੱਚ ਫੇਰ ਚੜਾਉਂਦਾ ਨਜ਼ਾਰਾ ਆਵੇ। ਇਹ ਤੋਂ ਬਾਅਦ ਕਿੱਥੇ ਜਾਣਾ ਹੈ?
ਹੈ।
ਇਹ ਤੋਂ ਬਾਅਦ ਕਿੱਥੇ ਜਾਣਾ ਹੈ?
ਇਹ ਤੋਂ ਬਾਅਦ ਆਪਾਂ ਉਹ ਤੋਂ ਜਿਹੜੇ ਤੂੜੀ ਭਰਦੀ ਉੱਤੇ ਉਹ ਜੇ ਲਾਂਗੇ ਪਏ ਉਹ ਵੱਢ ਕੇ ਤੇ ਬਾਅਦ ਚ ਉਹ ਕੋਠਾ ਨਹੀਂ ਗਏ ਉਧਰ ਚੱਲਣਾ, ਪਰ ਰਾਹ ਰਾਹ ਚੱਲਾਂਗੇ।
ਹਾਂ। ਪਹਿਲਾਂ ਹੁਣ ਹੁਣ ਮਸ਼ੀਨ ਕਿੱਧਰ ਲਿਆਵੇ ਉਹ?
ਰਾਹ ਉੱਥੇ ਹੀ ਆ ਜੇ ਜਿੱਥੇ ਤੂੜੀ ਉਤਰਦੀ ਉੱਧਰ ਹੀ ਲੈ ਆਵੇ।
ਉਧਰ ਰਾਹ ਰਾਹ ਜਾਣਾ।
ਹਾਂ, ਰਾਹ ਰਾਹ ਚੱਲਾਂਗੇ, ਸੁੱਕੇ ਰਵਾਂਗੇ।
ਠੀਕ। ਹੌਲੀ ਤਾਰਾ ਕਰ, ਕਲੱਚ ਨਾ ਪਕੜਾਉਂਦਾ ਰਿਹਾ ਕਰ, ਗੇਅਰ ਚ ਤਾਰਾ ਕਰ। ਆ ਮੈਨੂੰ ਵੀ ਲੈ ਚੱਲ ਚੰਗਾ। ਪੈਰ ਕੱਢਦੀ ਆ ਟਰੈਕਟਰ, ਨਾਲੇ ਕੀ ਛੇ ਸੱਤ ਕੁਆਂਟਲ ਤੂੜੀ ਆ।
ਕੱਲੀ ਆ ਮੈਨੂੰ ਲੱਗਦਾ, ਕੱਲਾ ਮੁੰਡਾ ਸੀਗਾ, ਉਹ ਨਸ਼ੇ ਨੁਸ਼ੇ ਕਰਨ ਲੱਗ ਗਿਆ ਤੇ ਹੁਣ ਵਿਚਾਰੀ ਕੱਲੀ ਲੈ ਤੂੜੀ ਨੂੰ ਲੱਗੀ ਪਈ ਹੈ। ਸੁਬਾਹ ਦੀ ਆਈ ਆ, ਰੋਟੀ ਟੁੱਕ ਕਿੰਨਾ ਭਾਂਡਾ ਟੀਂਡਾ ਲਿਆਉਣਾ ਪਿਆ ਹਨਾ। ਘਰੇ ਕੰਮ ਕਰੇ, ਫਿਰ ਹੁਣ ਖੇਤ ਕਰੀ ਜਾਂਦੀ ਹੈ। ਦੁਨੀਆ ਦੇ ਬਾਹਲੇ ਰੰਗ ਆ ਨਾ ਯਾਰ, ਦੁਨੀਆ ਤੇ ਬਹੁਤ ਪਰਿਵਾਰ ਕਿਵੇਂ ਦਾ, ਕੋਈ ਕਿਵੇਂ ਦਾ। ਲੈ ਹੁਣ ਸਾਲਾ ਫੀਲ ਹੁੰਦਾ ਵੀ ਆਪਾਂ ਪਏ ਆ ਯਾਰ, ਵਿਚਾਰੀ ਉਹ ਮਾਤਾ ਔਖੀ ਹੋਈ ਜਾਂਦੀ ਹੈ। ਲੈ ਵੀ ਮਿੱਤਰ ਪਿਆਰੋ, ਇੱਕ ਦਿਨ ਰਹਿ ਗਿਆ ਪਿੰਡ ਜਾਣ ਨੂੰ ਤੇ ਬਸ ਜਾ ਹੀ ਵੜਨਾ ਹੁਣ। ਬੂਟੇ ਵਾਲੇ ਖਾਂਦੇ ਆ, ਉਹ ਸੀਗਾ ਇੱਕ ਬੜਾ ਲੰਮਾ ਉੱਡਿਆ, ਵੋਟਾਂ ਹੀ ਵੋਟਾਂ ਤੋਂ ਬੁਰੇ ਹਾਲ ਆ, ਕਿਸਾਨ। ਇਹਨੂੰ ਸੜਕਾ ਬੋਲਦੇ ਹੈ,
ਹੂੰ, ਸਾਢੇ ਸੱਤ ਕਾ ਬੋਲਦੇ।
ਆਪਾਂ ਲਿਫਾਫਾ ਕਹਿੰਦੇ ਇਹਨੂੰ, ਕਿਸੇ ਏਰੀਏ 'ਚ ਹੋਰ ਕੁਛ ਕਹਿੰਦੇ ਨੇ, ਸਾਡੇ ਬੋਲਦੇ ਆ ਆਮ ਹੀ। ਹੁਣ ਮਹੀਨੇ ਨੂੰ ਪੁੱਛਣਾ, ਪੰਜ ਇੰਚੀ ਮੋਟਰ ਦਾ ਲਿਫਾਫਾ ਹੈਗਾ ਯਾਰ? ਨਹੀਂ ਯਾਰ, ਹੁੰਦਾ ਹੀ ਪਾਟ ਗਿਆ, ਫਲਾਨਾ ਲੈ ਗਿਆ, ਆਹ ਗੱਲਾਂ ਹੋਣਗੀਆਂ ਹੁਣ। ਲੈ ਵੀ ਮਿੱਤਰੋ, ਡਰਾਈਵਰ ਸਾਹਿਬ ਆਪਣੇ ਚਲੇ ਗਏ, ਕੋਈ ਕੰਮ ਕਾਰ ਹੋਣਾ, ਤੇ ਆਪਾਂ ਰਹਿ ਗਏ ਹੁਣ ਇਕੱਲੇ ਹੀ। ਦਿਨ ਵੀ ਆਪਣੇ ਕੋਲੇ ਅੱਜ ਰਾਤ ਦਾ ਹੀ ਸੀ ਬਸ, ਕੱਲ੍ਹ ਨੂੰ ਤਾਂ ਪਿੰਡ ਹੀ ਜਾਣਾ ਸੀ। ਤੇ ਹੁਣ ਬਣਾ ਕੇ ਬਾਰਾਂ ਤੇਰਾਂ ਵਿੱਘੇ ਰਹਿੰਦੇ ਆ, ਕੁਛ ਸਵੇਰੇ ਹੈਗੇ ਅੱਠ ਕੁ ਵਿੱਘੇ ਕਿਸੇ ਵਾਸਤੇ, ਉਹ ਚੱਕ ਕੇ ਦਿਨੇ ਜਾਵਾਂਗੇ ਆਪਾਂ। ਲਓ ਜੀ ਮਿੱਤਰੋ, ਚਾਅ ਚੜ੍ਹ ਰਿਹਾ ਵੀ ਕੱਲ੍ਹ ਨੂੰ ਪਿੰਡ ਜਾਣਾ, ਤੇ ਬਹੁਤ ਦਿਨ ਹੋ ਗਏ, ਛੇ ਤਰੀਕ ਦੇ ਆਏ ਹੋਏ ਆ ਤੇ ਸਤਾਈ ਅਠਾਈ ਪਤਾ ਨਹੀਂ ਤੀਹ ਤਰੀਕ ਦੇ ਨੇੜੇ ਹੋ ਗਏ ਹੋਵਾਂਗੇ। ਚਲੋ ਵਧੀਆ ਸੀਜ਼ਨ ਲੱਗ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਉਹ ਜਾਂ ਪਰ ਪਿੰਡ ਆਪਣਾ ਸੀਜ਼ਨ ਘੱਟ ਗਿਆ, ਪਿੰਡ ਆਪਦੀ ਚੱਕਣੀ ਇਕੱਲੀ ਜਾ ਕੇ, ਕਿਉਂ ਕਿਰਾਏ ਕਰੂਏ ਦੀ ਪਿੰਡ ਚਾਸਾ ਹੀ ਘੱਟ ਹੀ ਕਰਦੇ ਆ। ਇੱਕ ਤਾਂ ਨਾਲ ਟਰੈਕਟਰ ਦੇਣਾ ਪੈਂਦਾ, ਇੱਕ ਫਿਰ ਪੈਸਿਆਂ ਤੇਰੀ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਕੰਮ ਯਾਰ, ਗਰਾਈ ਗਰੂਈ ਕਰਨੀ। ਇੱਥੇ ਹਿਸਾਬ ਵਧੀਆ ਤੇ ਬਾਕੀ ਨਗਦੋ ਨਗਦ ਕੰਮ ਹੁੰਦਾ ਇੱਥੇ ਜ਼ਿਆਦਾਤਰ, ਅਗਲਾ ਖਾਤੇ ਖੂਤੇ ਪਾਈ ਜਾਂਦਾ, ਨਾਲ ਲੈ ਕੇ ਤਾਂ ਨਹੀਂ ਤੁਰਦੇ ਤੁਰਦੇ ਹੁੰਦੇ ਪੈਸੇ, ਆਪਾਂ ਖਾਤੇ ਖੂਤੇ ਪਾ ਲਈਦੇ ਆ ਚੱਲ। ਤੇ ਬਾਕੀ ਵੀਰੋ ਬਸ ਅੱਜ ਦਸ ਕੁ ਵਜੇ ਨੂੰ ਫ੍ਰੀ ਹੋ ਗਏ ਤੇ ਬਾਕੀ ਜਾ ਕੇ ਹੁਣ ਸੌਂਦੇ ਆ। ਕੱਲ੍ਹ ਨੂੰ ਫਿਰ ਅੱਠ ਸੱਤ ਟਰਾਲੀਆਂ ਕਿਸੇ ਦੀਆਂ ਬਣਾਉਣੀਆਂ, ਉਹ ਬਣਾ ਕੇ ਤੁਰ ਪੈਣਾ ਆਪਾਂ ਬਸ। ਲੈ ਵੀ ਦਵਿੰਦਰ ਵਾਲਾ ਡੀ ਆਈ ਵਾਹ ਕੇ ਵਹਿਣੇ ਆ, ਇਹ ਤੀਜੇ ਲੋਜ ਉਹਦਾ, ਆਪਾਂ ਸਿੱਧਾ ਟਾਪ ਲੋਜ ਵਾਹੁਣ ਲੱਗੇ ਆ। ਲੈ ਬਾਬੇ ਉਹ ਮੱਥੇ ਮੁੱਥੇ ਲਾ ਕੇ ਵੇਖ ਕੇ ਆਪਾਂ ਇਹਦੇ ਨਾਲ ਵਧੀਆ ਚੱਲਦਾ ਟਰੈਕਟਰ ਯਾਰ, ਕੰਟਰੋਲਰ ਇੰਨਾ ਸੈੱਟ ਆ ਨਾ। ਗਿਆਰਾਂ ਹਾਲਾ ਤੇ ਸਾਲੇ ਚੁੰਝਾਂ ਵਰਗੇ ਆ, ਬੜੇ ਡੂੰਘੇ ਜਿਹੇ ਜਾਂਦੇ ਆ, ਹੋਰ ਹੀ ਆ ਚੋਏ ਕਲੇ ਜੇ ਮੋੜਮੇ ਜਿਹੇ ਹਾਲ ਆ। ਤੇ ਆ ਪਹਿਲੇ ਹਾਈ ਕਹਿੰਦਾ ਤੀਜੇ ਲੋਜ ਮਾਰਦਾ ਸੀ, ਮੈਂ ਨਹੀਂ ਯਾਰ ਪਹਿਲਾ ਹਾਈ ਵਧੀਆ, ਦੂਰ ਦਾਰ ਤੇ ਤਾਂ ਬਹੁਤ ਸੋਹਣਾ ਚੱਲੀ ਜਾਂਦਾ।
ਮੈਂ ਤਾਂ ਹਜੇ ਯਕੀਨ ਕਰਦਾ ਸੀ, ਮੈਂ ਕਿਹਾ ਬਾਈ ਨੂੰ
ਮੈਂ ਹੀ ਨਾ ਕਿਤੇ ਟਾਪ ਲੋ ਆ ਤਾਂ ਹੀ ਭੱਜਿਆ ਯਾਰ, ਦੂਜੇ ਦਾ ਸੁਹਾਗਾ ਤਕੜਾ ਜਿਹੜਾ ਖਿੱਚੀ ਜਾਂਦਾ, ਲੋਹੇ ਦਾ ਸੁਹਾਗਾ।
ਹੌਲਾ ਰਹਿੰਦਾ ਹੈ, ਹੌਲਾ ਰਹਿੰਦਾ ਮਗਾ ਉਹ ਤਾਂ ਟਾਪ ਲੋਡ ਤੇ ਪੋਲਾ ਤੁਹਾਡਾ।
ਲੈ ਵੀ ਮਿੱਤਰ ਪਿਆਰਿਓ, ਚੱਲੇ ਅੱਜ ਪਿੰਡਾਂ ਨੂੰ। ਪਹਿਲਾਂ ਹੁਣ ਦੇਖ ਕੇ ਆਏ ਆ ਦੋ ਘਰਾਂ ਦਾ ਟਾਂਗਰ ਜਿਹਾ ਸੀ, ਟਾਂਗਰ ਨਹੀਂ ਪਸੰਦ ਆਇਆ ਤੇ ਕੁਛ ਤਾਂ ਮਨ ਹੀ ਬਦਲ ਗਿਆ ਜਦੋਂ ਮਨ ਬੰਦੇ ਦਾ ਹੋ ਜੇ ਵੀ ਪਿੰਡ ਜਾਣਾ ਰਾਤ ਦਾ। ਹੁਣ ਸੁਬਾਹ ਇੱਕ ਪੈਂਤੀ ਵਿੱਘਿਆਂ ਵਾਲਾ ਆਇਆ, ਇੱਕ ਬਾਰਾਂ ਵਿੱਘਿਆਂ ਵਾਲਾ ਆਇਆ, ਦੋਵੇਂ ਵੇਖ ਆਂਦੇ। ਬਸ ਫਿਰ ਮਨ ਜਿਹਾ ਖੜਾ ਹੀ ਨਹੀਂ ਯਾਰ, ਛੱਡ ਪਰੇ, ਠੀਕ ਸੀ ਟਾਂਗਰ ਦਾ ਵੀ ਪਿੰਡ ਹੀ ਚੱਲਦੇ। ਇਹਦੇ ਨਾਲ ਕੱਲ੍ਹ ਹਜੇ ਤੇਰਾਂ ਟਰਾਲੀਆਂ ਹੀ ਭਰੀਆਂ ਤੇ ਇਹਦਾ ਹਾਲ ਦੇਖੋ, ਕੱਲ੍ਹ ਤਾਂ ਜ਼ਿਆਦਾ ਭਰੀਆਂ ਸੀ। ਹੁਣ ਸਾਫ਼ ਕਰਕੇ ਨਵਾਂ ਪਾ ਕੇ ਜਾਵਾਂਗੇ। ਰਾਹ ਰੂਹ 'ਚ ਰੇਸਾਂ ਦਿੱਤੀਆਂ ਜਾਂਦੀਆਂ, ਘੱਟਾ ਫਿਰ ਬਾਹਲਾ ਵਿੱਚ ਫਸਾ ਦਿੰਦੀ ਟਰਬੋ ਇਹਦੇ। ਆਹ ਖੱਡਾ ਆ, ਪਤਾ ਨਹੀਂ ਕਾਹ ਤੋਂ ਪਟਾਤਾ ਵਾ। ਲੈ ਵੀ ਬਾਬੇ ਫੇਰ ਫੇਰ ਤੋਰਤਾ। ਹੁਣ ਇੱਥੇ ਛੇ ਵਿੱਘਿਆ ਕਿਸੇ ਦੇ ਵਿੱਘੇ ਦਾ ਹਿਸਾਬ ਕਰ ਲਿਆ ਹੁਣ, ਕਿਉਂਕਿ ਵਿੱਘੇ ਚੋਂ ਟਰਾਲੀ ਦਾ ਭਰਦੀ ਨਹੀਂ ਆ, ਟਾਈਮ ਬਾਹਲਾ ਲੱਗਦਾ, ਉਹੀ ਤੋਰਨਾ ਪੈਂਦਾ ਹੌਲੀ ਹੌਲੀ। ਹੁਣ ਉਹਦੇ ਨਾਲ ਵਿੱਘੇ ਦਾ ਹਿਸਾਬ ਆ ਵੀ ਤੇਰੇ ਟਰਾਲੀ ਭਰੇ ਨਾ ਭਰੇ। ਛੇ ਕੁ ਵਿੱਘੇ ਚੱਕ ਕੇ ਚੱਲ ਆਥਣ ਨੂੰ ਜਾ ਵੜਾਂਗੇ ਯਾਰ, ਹੁਣੇ ਜਾ ਕੇ ਵੀ ਕੀ ਕਰਾਂਗੇ। ਹੁਣ ਪਾਉਣਾ ਤੇਲ ਪਹਿਲਾਂ ਤਾਂ। ਜੀ ਤਾਂ ਨਹੀਂ ਕਰਦਾ ਸੀ ਰੁਕਣ ਨੂੰ ਅੱਜ, ਕਿਉਂਕਿ ਦਿਨ ਬਹੁਤ ਹੋ ਗਏ ਯਾਰ। ਇੱਕ ਘਰੇ ਵੀ ਛੇਤੀ ਜਵਾਨ ਫੜਾਤੀ ਵੀ ਆਵਾਂਗੇ, ਇੱਕ ਡਰਾਈਵਰ ਹੋਰ ਉਹ ਕਰਿਆ ਉਹਨੂੰ ਫੜਾਈ ਬੈਠੇ ਸਵੇਰੇ ਆਵਾਂਗੇ। ਲਾਉਣੀ ਦਾ ਆਪਦੇ ਹੀ ਆ ਜਾ ਕੇ ਪਿੰਡ ਪੁੰਡ ਦਾ ਕੰਮ, ਆਪਾਂ ਕੰਟਰੈਕਟ ਕਰਿਆ ਹੀ ਨਹੀਂ ਬਾਹਲਾ, ਨਾ ਬਾਹਲਾ ਲਾਂਗਾ ਲਿਆ। ਰੇਟ ਐਤਕੀ ਵੈਸੇ ਲਾਂਗੇ ਦਾ ਘੱਟ ਸੀਗਾ, ਪੰਜ ਸੌ ਰੁਪਈਆ ਹੀ ਸੀਗਾ, ਪਿੰਡ ਚੱਲੀ ਜਾਂਦਾ ਪੰਜ ਸੱਤ ਸੌ ਬਣਾ ਕੇ ਰੱਖਣ ਨੂੰ। ਪਰ ਆਪਾਂ ਕੋਈ ਉਹੀ ਬਸ ਸੱਤਰ ਤੋਂ ਸੌ ਦੇ ਵਿੱਚ ਵਿੱਚ ਟਰਾਲੀਆਂ ਬਣਾ ਕੇ ਰੱਖ ਦੇਣੀਆਂ ਬਸ, ਹੋਰ ਨਹੀਂ ਕੋਈ ਪੰਗਾ ਲੈਣਾ। ਤੇ ਬਾਕੀ ਠੀਕ ਆ ਜੀ, ਹੁਣ ਚਲਾਉਣੇ ਆ ਜਾ ਕੇ ਜੋੜਦੇ ਆ ਛੇ ਵਿੱਘੇ ਚੱਕ ਕੇ, ਉਦੋਂ ਬਾਅਦ ਜਾਵਾਂਗੇ। ਜੇ ਕੋਈ ਨਾਲ ਹੋਰ ਲੱਗਵੇਂ ਮਿਲ ਗਏ ਫਿਰ ਠੀਕ ਆ। ਆ ਪਸ਼ੂ ਮੰਡੀ ਲੱਗਦੀ ਹੁੰਦੀ, ਉਹਦੇ ਵਾਸਤੇ ਛਾਂ ਜੀ ਬਣਾਈ ਵੀ ਆਵੇ। ਸਰ ਕਾਨੇ ਜੇ ਪਾ ਪਾ ਬੱਕਰੀਆਂ ਬੁੱਕਰੀਆਂ ਬਹੁਤ ਭੱਜਦਾ ਕੰਮ। ਐਤਕੀ ਤਾਂ ਕਲੋਨੀਆਂ ਦੇ ਨਾਲ ਹੀ ਰਹੇ ਆ ਜਮਾਂ। ਆਹ ਹਨੂੰਮਾਨਗੜ੍ਹ ਦਾ ਬਾਈਪਾਸ ਆਪਣੇ ਅਬੋਹਰ ਵਾਲੇ ਪਾਸੇ। ਆਪਣੇ ਚਾਚੇ ਨੇ ਪਹਿਲਾਂ ਡੀ I ਚਾਰ ਸੌ ਪਝੱਤਰ ਹੜ ਹੜ ਕਰਦਾ ਨਾ, ਮੈਨੂੰ ਬੜਾ ਪਸੰਦ ਸੀ। ਹੁਣ ਹੁਣ ਇਹ ਕਰਨ ਲੱਗਿਆ ਆਵੇ। ਹੁਣ।
ਲੈ ਲੈ ਤੁਰਦਾ ਗਿੰਬਲ ਚਾਹੀਦੇ ਆ ਨਾ। ਇੱਕ ਭਰਾ ਐਲ ਈ ਡੀ ਚ ਵੇਖੀ ਜਾਂਦਾ ਸੀ ਕੱਲ, ਜਦੋਂ ਘਰੇ ਟੀਵੀ 'ਚ ਵੇਖਣਾ ਵੀਡੀਓ ਉੱਥੇ ਵਾਲਾ ਓਪਰਾ ਲੱਗਦਾ, ਫੋਨ 'ਚ ਤਾਂ ਨਹੀਂ ਪਤਾ ਲੱਗਦਾ, ਕਿਉਂਕਿ ਮੈਂ ਆਪਣੇ ਘਰੇ ਦੇਖਿਆ ਜਿੰਨੇ ਵਾਰੀ ਤਾਂ ਐਂ ਲੱਗਦਾ ਹੁੰਦਾ ਵੀ ਆਪਣੀ ਵੀਡੀਓ ਦੀ ਕੁਆਲਿਟੀ ਤਾਂ ਹੈ ਹੀ ਨਹੀਂ ਯਾਰ, ਪਰ ਉਹ ਸੁਧਾਰੀ ਨਹੀਂ ਜਾਂਦੀ ਭਰਾ, ਕੀ ਕਰੀਏ ਯਾਰ। ਗਿੰਬਲ ਗੁੰਬਲ ਹੋਵੇ ਹਰ ਟਾਈਮ, ਫੇਰ ਐ ਸਮੂਥ ਚੱਲੇ ਵੀਡੀਓ। ਹੁਣ ਟਰੈਕਟਰ ਤੇ ਮੰਨ ਲਓ ਜਿਹੜੀ ਰੱਖੀਆਂ ਕਰਕੇ ਬਹਿ ਜਾਂਦੇ ਆ, ਇਹ ਵੀ ਠੇਕੇ ਤੋਂ ਆਪਾਂ ਆਪ ਹੀ ਜਾਵਾਂਗੇ ਆਪਾਂ, ਉਹ ਵੀ ਬੱਕਰੇ ਖੜੇ ਗਏ ਤੇ। ਲੈ ਵੀ ਮਿੱਤਰੋ, ਹੁਣ ਪਾਉਣਾ ਚੱਲ ਚੱਕਦੇ ਹਾਂ, ਛੇ ਕੁ ਵਜੇ ਸੀਗੇ, ਕਰਾਸ ਕਰੂਸ ਕੱਢ ਲਈਏ। ਆ ਜਿਹੜਾ ਮੁੰਡਾ ਨਾ ਵਿਚਾਰਾ ਐਨਕਾਂ ਊਨਕਾਂ ਠੋਕੀ ਫਿਰਦਾ, ਹੁਣ ਤਾਂ ਪੈਲੀ ਜਮਾਂ ਹੋਵੇ ਬਾਈਪਾਸ ਤੇ ਆ ਤੇ ਵਧੀਆ ਚੱਲ। ਤੇ ਆ ਵਿਚਾਰੇ ਦਾ ਫੋਰ ਟਰੈਕਟਰ ਆ, ਇਹਨੇ ਸਾਡੇ ਨਾਲ ਬਾਈ ਨੇ ਗੱਲ ਕਰ ਲਈ, ਗੁਰਤੇਜ ਨੇ ਉਹੀ ਮੰਗ ਲਿਆ, ਕਹਿੰਦਾ ਯਾਰ ਟਰਾਲੀ ਦਾ ਭਰਦੇ ਨਹੀਂ ਤੁਸੀਂ, ਪੰਦਰਾਂ ਸੌ ਵਿੱਘੇ ਦਾ ਦੇ ਦੇ ਸਾਨੂੰ। ਤੇ ਇਹ ਵਿਚਾਰਾ ਨਵਾਂ ਬੰਦਾ ਸੀਗਾ, ਇਹਨੇ ਸਾਡੇ ਨਾਲ ਗੱਲ ਕਰ ਲਈ ਵੀ ਚੱਲ ਠੀਕ ਹੈ, ਕਹਿੰਦਾ ਮੈਂ ਗਿਆਰਾਂ ਸੌ ਦੇ ਦੂੰਗਾ। ਚੱਲ ਫਿਰ ਬਾਰਾਂ ਸੌ ਤੇ ਆ ਗਿਆ ਹੁਣ। ਤਾਂ ਹੁਣ ਬਾਰਾਂ ਸੌ ਰੁਪਈਏ ਦੇ ਹਿਸਾਬ ਨਾਲ ਜੇ ਛੇ ਵਿੱਘੇ ਚੱਕ ਕੇ ਟਰਾਲੀਆਂ ਭਰੀਆਂ ਤਿੰਨ, ਤੇ ਰੁਪਈਆ ਬਣ ਗਿਆ ਉਣਹੱਤਰ ਸੌ। ਗੁਰਦੇਵ ਬਣਾਈ ਜਾਂਦਾ ਉਣਹੱਤਰ ਸੌ ਕੇ ਕਿੰਨਾ। ਤੇ ਫਿਰ ਯਾਰ ਸਾਲੀ ਰੂਹ ਹੀ ਨਹੀਂ ਮੰਨੀ ਵੀ ਇੰਨੇ ਪੈਸੇ ਯਾਰ ਤਿੰਨਾਂ ਟਰਾਲੀਆਂ ਦੇ ਕਿਉਂ ਲੈ ਕੇ ਜਾਈਏ। ਫੇਰ ਇਹਨੂੰ ਗੁਰਦੇਵ ਕਹਿੰਦਾ ਦੋ ਸੌ ਘੱਟ ਦੇ ਦੇ ਯਾਰ। ਮੈਂ ਕਿਹਾ ਨਹੀਂ ਯਾਰ ਜੱਟਾ, ਜ਼ਿਆਦਾ ਧੱਕਾ ਹੈ ਵਿਚਾਰਿਆਂ ਨਾਲ। ਮੈਂ ਚੱਲ ਪੰਦਰਾਂ ਸੌ ਰੁਪਈਆ ਟਰਾਲੀ ਦੇ ਲੈ ਲਈਏ ਵੀ ਚੱਲ ਉਹ ਜਾ ਨਜਾਇਜ਼ ਟਾਈਮ ਵੀ ਇੱਕ ਵੱਜ ਗਿਆ, ਟਰਾਲੀਆਂ ਤਿੰਨ ਭਰੀਆਂ ਜਾਂਦਾ, ਪਰ ਯਾਰ ਇੰਨੇ ਪੈਸੇ ਲੈਣ ਨੂੰ ਨਾ ਮਨ ਹੀ ਨਹੀਂ ਮੰਨਿਆ। ਫਿਰ ਉਹ ਬਾਈ ਆਪ ਹੀ ਆਂਦਾ ਚੱਲ ਯਾਰ ਪੰਜ ਹਜ਼ਾਰ ਦੇ ਦੇਣਾ ਤੁਹਾਨੂੰ। ਤਿੰਨਾਂ ਟਰਾਲੀਆਂ ਦਾ ਪੰਜ ਹਜ਼ਾਰ ਦਿੱਤਾ ਚੱਲ ਵਿਚਾਰੇ ਨੇ, ਦੋ ਹਜ਼ਾਰ ਬਾਈ ਸੌ ਰੁਪਈਆ ਉਹ ਜਿਹੜੀ ਗੱਲ ਕਰੀ ਉਹਦੇ ਹਿਸਾਬ ਨਾਲ ਛੱਡਿਆ ਆਪਾਂ। ਇਹ ਵੀ ਬਾਈ ਨੇ ਖੁਸ਼ ਹੋ ਕੇ ਦਿੱਤੇ ਚੱਲ, ਕਿਉਂਕਿ ਆਉਂਦਾ ਨਹੀਂ ਸੀ ਕੋਈ। ਕਰਤੀ ਤਿਆਰੀ ਵੀ ਢਾਣੀ ਚੱਲੇ ਆ ਸਮਾਨ ਲੈਣ। ਹੌਲੀ ਹੌਲੀ ਬੰਦਾ ਆਥਰਾ ਹੀ ਆ ਤੂੰ, ਜਿਹਨੇ ਸਾਡੇ ਨਾਲ ਐਡਾ ਸੌਦਾ ਤਗੜਾ ਕਰ ਲਿਆ ਈ। ਪੈ ਸੱਤ ਹਜ਼ਾਰ ਰੁਪਈਆ ਬਣ ਗਿਆ ਤਿੰਨਾਂ ਟਰਾਲੀਆਂ ਦਾ, ਪੱਚੀ ਤੀਹ ਪਝੱਤਰ ਸੌ, ਬਾਈ ਤੇਈ ਸੌ ਟਰਾਲੀ ਬਹਿ ਗਈ, ਦੋ ਵਿੱਘਿਆਂ ਚ ਭਰੀ। ਹੈਂ ਚਲੋ ਤਾਂ ਇਕੱਠੇ ਹੋਏ ਖੜੇ ਆ। ਕੀ ਆ ਬਾਈ, ਰੋਜ਼ ਆ? ਠੀਕ। ਇਹਨਾਂ ਨੇ ਤਾਂ ਗਵਾਰੇ ਦੀ ਤਿਆਰੀ ਕਰਤੀ ਮਿੱਤਰੋ, ਝੋਨੇ ਵਾਲਾ ਵਾਹਣਾ ਇਹ। ਰਾਤ ਇੱਥੇ ਆਪਾਂ ਡੀ ਆਈ ਨੂੰ ਵਾਹ ਕੇ ਵੇਖਿਆ ਜੀ, ਹੁਣ ਤਾਂ ਟੋਟਾ ਫੋਟਾਂ ਚੱਲੀ ਜਾਂਦੀਆਂ ਮਸ਼ੀਨਾਂ ਵੀ ਆਈਸ਼ਰ ਵਾਲੀ। ਅੱਜ ਤਾਂ ਵਾਟ ਹੀ ਬਾਹਲੀ ਲੱਗੀ ਖਣੀ ਜਾਣ ਦੀ ਕਾਹਲਾ, ਮਸਾਂ ਆਏ ਆ ਭੈਣ ਢਾਣੀ ਤੇ। ਆਹ ਬੀਜ ਗਵਾਰਾ ਗੂਰਾ ਵੀਰੇ, ਸਾਡੀ ਟੈਨਸ਼ਨ ਛੱਡ, ਅਸੀਂ ਘਰੇ ਨਹੀਂ ਜਾਂਦੇ, ਸਾਨੂੰ ਪਤਾ ਜਿਹੜੇ ਕੰਮ ਕਰਨ ਨੂੰ ਤੁਸੀਂ ਫਿਰਦੇ।
ਗੁਆਰਾ ਬੀਜਦੇ ਆ ਜੀ। ਹਾਂ, ਨਹੀਂ ਨਹੀਂ, ਆ ਜਾਓ, ਘਰੇ ਆਉਣ ਦਾ ਹੱਕ ਬਣਦਾ ਤੁਹਾਡਾ ਵੈਸੇ।
Thank you ਬਾਈ ਦਾ, ਇਹ ਭਰਾ ਦਾ ਧੰਨਵਾਦ ਵਿਚਾਰੇ ਨੇ ਜਿਹੜੇ ਨੇ
ਹੂੰ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਕੋਲੇ ਮਹੀਨਾ ਲਾ ਕੇ ਗਏ।
ਆਏ ਵੀ। ਅਸੀਂ ਤਾਂ ਲਾਲਚ ਮਾਰੇ ਵੀ ਆਏ, ਤੂੰ ਵਿਚਾਰੇ ਨੇ ਜਿਹੜੇ ਨੇ ਇੰਨੇ ਦਿਨ ਯਾਰ ਟਾਈਮ ਟਪਾਇਆ।
ਹਾਂ ਹਾਂ, ਜਿਹੜੀ ਲਾਲਚ 'ਚ ਲਿਆ ਲਿਹਾਜ਼ ਪਈ ਹੈ ਨਾ, ਇਹ ਬਹੁਤ ਚੰਗੀ ਹੈ।
ਨਹੀਂ ਨਹੀਂ ਬਾਈ, ਵਧੀਆ ਬਾਈ, ਜਿਉਂਦਾ ਰਹਿ।
ਹਾਂ, ਰਿਸ਼ਤੇਦਾਰੀਆਂ ਨਾਲੋਂ ਚੰਗੀ ਯਾਰੀ ਹੁੰਦੀ ਹੈ।
ਹਾਂ, ਵਾਟਰ ਕੂਲਰ ਰਹਿ ਗਿਆ ਉਹਨਾਂ ਦਾ ਮੋੜਨਾ ਯਾਰ। ਹੂੰ ਰਿਸ਼ਤੇਦਾਰੀ ਬ్రో, ਰਿਸ਼ਤੇਦਾਰੀ ਬਿਲਕੁਲ।
ਹੈਂ, ਸਹੀ ਗੱਲ ਹੈ ਨਾ ਵੀ ਰਿਸ਼ਤੇਦਾਰਾਂ ਨਾਲੋਂ ਚੰਗੀ ਯਾਰੀ ਹੁੰਦੀ ਹੈ।
ਮੈਂ ਤਾਂ ਹੀ ਤਾਂ ਕਹੀ ਨਾ, ਤੂੰ ਲੈ ਕੇ ਆਈ ਘਰਦਿਆਂ ਨੂੰ ਨਾਲ। ਤੂੜੀਆਂ ਤਾੜੀਆਂ ਸਾਂਭਦੀਆਂ ਬਾਈ। ਲੈ ਵੀ ਸੱਜਣ ਪਿਆਰੇ, ਨਹਾ ਨੂਹ ਕੇ ਠੰਡੇ ਪਾਣੀ ਨਾਲ। ਬਹੁਤ ਲੋ ਸੀ ਇਦੋਂ ਪਹਿਲਾਂ ਜਦੋਂ ਇੱਥੇ ਆਏ ਆ, ਬਹੁਤ ਜ਼ਿਆਦੇ। ਅੱਜ ਕੈਮਰਾ ਮੂੰਹ ਨੂੰ ਦਿਖਾ ਰਹੇ ਆ ਤੁਹਾਨੂੰ। ਬਸ ਹੁਣ ਤਿਆਰੀ ਕਰ ਲਈ, ਸਾਰਾ ਕੁਝ ਰੱਖ ਲਿਆ। ਆਹ ਕੈਂਪਰ ਆਪਣਾ ਲਾਇਆ ਸੀਗਾ ਵੀਹ ਰੁਪਈਏ ਡੇਲੀ ਦੇ, ਇਹਨੂੰ ਉੱਥੇ ਮੋੜ ਚੱਲੇ ਆ। ਬਾਕੀ ਦਿਖਾਉਣੇ ਆ। ਮੋਟਰਸਾਈਕਲ ਰੱਖ ਲਿਆ ਸਾਰਾ ਕੁਛ। ਇਹਦੇ ਚ ਅੱਜ ਵਾਸ਼ਲ ਪਾਵਾਂਗੇ, ਟਰਾਲੀ ਉੱਤੇ ਜਾਉਂ ਜਾਉਂ ਨਹੀਂ ਕਰਦੀ।
ਹੈਲੋ,
ਇੱਕ ਤਾਂ ਇਹਦੇ ਚ ਪੱਤੀ ਪਾਈ ਆ ਹੁਣ, ਇੱਕ ਟਰਾਲੀ ਹਜੇ ਉੱਥੇ ਖੜੀ ਰਾਜੀ ਰਾਮ ਦੇ।
ਓਏ ਮੈਂ ਉਹਨਾਂ ਨਾਲ ਕਰੀ ਸੀ ਗੱਲ, ਉਹ ਕਹਿੰਦੇ ਵੀ ਅਸੀਂ ਤਾਂ ਭਰਾਵਾ ਉਹਨਾਂ ਨਾਲ ਪਹਿਲਾਂ ਹੀ ਰੇਟ ਮੁਕਾਤਾ ਸੀ ਪੰਦਰਾਂ ਸੌ ਰੁਪਈਆ, ਤੇ ਉਹ ਮੰਨ ਗਏ ਸੀ। ਉਦੋਂ ਬਾਅਦ ਕਹਿੰਦੇ ਇਸ ਤਾਂ ਬਹੁਤ ਘਟਾਤਾ।
ਚੰਗਾ ਵੀ ਦਵਿੰਦਰ ਯਾਰ, ਹੁਣ ਦਿਓ ਇਜਾਜ਼ਤ, ਬਹੁਤ ਧੰਨਵਾਦ, ਤੇਰੇ ਸਿਰ ਤੇ ਸੀਜ਼ਨ ਲੱਗਿਆ ਤੇਰੀ ਫੋਨ ਕਾਲ ਤੇ।
ਠੀਕ ਆ ਬਾਈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਦਾ ਧੰਨਵਾਦ ਅਸੀਂ ਤੁਹਾਡੇ ਰਾਹੀਂ ਵੀ ਕਰਦੇ ਹਾਂ, ਠੀਕ ਹੈ ਜੀ। ਵੈਸੇ ਪਰਸਨਲੀ ਵੀ ਕਰ ਚੁੱਕੇ ਹਾਂ ਬਿਨਾਂ ਕੈਮਰੇ ਤੋਂ ਵੀ, ਜਿੰਨਾ ਵਿਚਾਰਿਆਂ ਨੇ ਸਾਨੂੰ ਫੋਨ ਲਾਇਆ ਤੇ ਫੇਰ ਆਏ।
ਠੀਕ ਹੈ ਜੀ,
ਬਾਬੇ ਨੇ ਅੱਜ ਢਕੀ ਤੂੜੀ। ਠੀਕ ਹੈ ਬਾਬਾ ਜੀ, ਫੇਰ ਮਿਲਾਂਗੇ।
ਚੰਗਾ ਪੁੱਤਰ, ਮਾਲਕ ਤੰਦਰੁਸਤੀ।
ਮਹਾਰਾਜ ਤੁਹਾਨੂੰ ਰੱਖੇ ਤੰਦਰੁਸਤੀ, ਆਉਂਦੇ ਸਾਲ ਫੇਰ ਮਿਲੀਏ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ।
ਚੱਲ ਬਈ ਦਵਿੰਦਰ ਸਿੰਘ ਚੱਲੀਏ ਯਾਰ, ਪਿੰਡ ਵੀ ਕੋਈ ਦੋ ਭਰ ਲਗੇ।
ਠੀਕ ਆ,
Okay bro, love you ਬਾਈ ਵਾਧੂ ਸਾਰਾ।
love you by.
ਲੈ ਵੀ ਘੋੜਿਆ, ਤੇਰੇ ਕਰਕੇ ਦਵਿੰਦਰ ਮਿਲਿਆ, ਦਵਿੰਦਰ ਕਰਕੇ ਤੂੰ ਮਿਲਿਆ।
ਹਾਂ, ਆ ਟਰੈਕਟਰ ਦੀ ਕਰਾਮਾਤ ਆ ਸਾਰੀ।
ਇਸੇ ਨੇ ਆਪਾਂ ਨੂੰ ਦੁਨੀਆ ਵਿਖਾਈ ਅੱਜ।
ਹਾਂ,
ਕੀ ਹੈ ਨਾ, ਬੈਕ ਕਰ, ਬੈਕ ਕਰਕੇ ਆਈ ਮੁੜ ਜਾਣਾ ਬਸ, ਦੋ ਤਾਂ ਮੋੜ ਲਾਂਗੇ ਯਾਰ।
ਤਾਂ ਹੀ ਤਾਂ ਜੀ ਸਾਡਾ ਕਰਦਾ ਚਲਾਉਣ ਦਾ, ਕਿੰਨਾ ਚਿਰ ਹੋ ਗਿਆ ਇਹਨੂੰ ਦੇਖੀ ਜਾਂਦੇ ਨੂੰ।
ਤੇ ਤੈਨੂੰ ਮੈਂ ਰਾਤ ਕਿਹਾ ਸੀ ਵੀ ਜੋੜ ਲਾ, ਜੋੜ ਲਾ, ਉਹ ਤੈਨੂੰ ਡੀ I ਦਾ
ਉਹ ਜੋੜ ਕੀ ਲਾਇਆ, ਇਹਨੂੰ ਦੇਖ ਕੇ ਹੀ ਮਨ ਭਰ ਗਿਆ ਮੇਰਾ।
ਡੀ I ਦਾ ਚਾਅ ਹੀ ਨਹੀਂ ਰਹਿੰਦਾ ਤੇਰਾ।
ਹੁਣ ਵੀਡੀਓ ਦੇ ਵਿੱਚ ਇਹ ਛੋਟਾ ਲੱਗਦਾ, ਪਰ ਹਕੀਕਤ 'ਚ ਇਹ ਫੋਰ ਬਾਈ ਫੋਰ ਨੂੰ ਵੀ ਮਾਤ ਪਾਉਂਦਾ, ਉਹਦੇ ਨਾਲੋਂ ਵੀ ਉੱਚਾ ਲੱਗਦਾ।
ਅੱਛਾ ਵੀਰੇ ਯਾਰ,
ਟਾਇਰ ਭਾਵੇਂ ਨੇ ਮੂਹਰਲੇ ਜਿਹੜੇ ਟਰਾਲੀ ਜਿੱਡੇ ਏਡੇ ਆ ਯਾਰ। ਇਹ ਨਹੀਂ, ਸਹੀ ਗੱਲ ਆ, ਦੇਖ ਨਾ ਕਿੱਡਾ ਚੌੜਾ ਟਾਇਰ ਤੇ।
ਤੇਰੇ ਵਰਗਾ ਹੈ, ਤੇਰੇ ਵਰਗਾ ਚੌੜਾ ਚੌੜਾ।
ਹਾਂ
ਚੱਲ ਚੰਗਾ, ਕਰ ਰੈਸਟ ਬਾਈ। ਗਵਾਰਾ ਬੀਜਣਾ ਇੱਥੇ?
ਹਾਂ, ਇਹ ਕੱਦੂ ਕਰਾਂਗੇ ਨਾ, ਝੋਨਾ ਵਿੱਚ ਕਰਦੇ ਆਂ ਕੱਦੂ ਗੁਆਰੇ ਦਾ, ਜਾਨ ਬਣ ਜੂ
ਆ ਤਾਰ ਲਾ ਸੱਚ ਆਪਣੀ ਯਾਰ। ਅੱਛਾ, ਕੱਦੂ ਕਰਦੇ ਆ ਗਵਾਰੇ ਨੂੰ ਵਿੱਚ ਰੇਹ ਵਾਸਤੇ ਹੈ।
ਵਿੱਚ ਝੋਨਾ ਲਾਵਾਂਗੇ ਇਹਨੂੰ। ਹਾਂ, ਰੂੜੀ ਤਾਂ ਪਾਈ ਦੀ ਨਹੀਂ, ਫਿਰ ਮੈਂ ਕਿਹਾ ਆਹ ਕੰਮ ਤਾਂ ਕਰ ਹੀ ਲਈਏ।
ਠੀਕ। ਹੋਰ ਮੂੰਗੀ ਮੰਗੀ ਨਹੀਂ ਬੀਜਦੇ?
ਮੂੰਗੀ ਕੈਂਸਲ ਕਰਾਤੀ ਯਾਰ। ਮੂੰਗੀ ਇਹਨਾਂ ਨੇ ਮੈਨੂੰ, ਤੂੰ ਐਂ ਦੇਖ ਲੈ ਵੀ ਟਾਈਮ ਦਿੱਤਾ, ਤਿੰਨ ਦਿਨ ਹੋ ਗਏ ਮੈਂ ਘਰੇ ਜਵਾਕ ਨੂੰ ਨਹੀਂ ਦੇਖਿਆ ਜਾ ਕੇ।
ਹੂੰ ਹੂੰ ਇੱਕ ਆਹ ਸਰਦਾਰੀ ਤਾਂ ਤੁਹਾਡੀ ਯਾਦ ਹੀ ਰਹੂ ਗੁਰਤੇਜ, ਹੈ ਨਾ? ਹੁਣ ਵੀ ਚੌਵੀ ਘੰਟੇ ਲਾਈਟ, ਮੌਜ ਨਾਲ ਤੇਰੀ ਵਧੀਆ ਨੀਂਦ ਪੂਰੀ ਹੋ ਗਈ, ਦਿਨੇ ਰਾਤ ਨੂੰ ਆਉਂਦਾ ਠੰਡੇ ਠੰਡੇ।
ਹੂੰ
ਤੂੰ ਇੱਕ ਗੱਲ ਮੰਨਦਾ, ਅੱਗੇ ਅਸੀਂ ਸੀਜ਼ਨ ਲਾਉਣੇ ਆ, ਥਕਾਵਟ ਇੰਨੀ ਆਉਂਦੀ ਆ ਨਾ ਤੜਕੇ ਉੱਠਣ ਨੂੰ ਇੱਥੇ ਪਤਾ ਨਹੀਂ ਲੱਗਿਆ ਲੈਟ ਕਿਵੇਂ ਕਰਨ ਦਾ।
ਬਹੁਤ ਜ਼ਿਆਦੇ।
ਅੱਗੇ ਨੂੰ ਮੈਂ ਕਿਹਾ ਕਿ ਥੱਕੇ ਥੁੱਕੇ ਨਹੀਂ ਆਪਾਂ ਯਾਰ।
ਤੇ ਹੋਰ ਨਹਾਉਂਦਾ ਕਹੀ ਜਾਂਦਾ, ਕਹਿੰਦਾ ਐਤਕੀ ਸੌਖੇ ਰਹੇ, ਸੌਖੇ ਯਾਰ ਹੁਣ ਘਰ ਵਰਗੇ ਭੈਣ। ਤੂੰ ਐਂ ਦੇਖ ਲੈ ਯਾਰ, ਫਰਿੱਜਾਂ ਫਰੁੱਜਾਂ ਕਿੱਥੇ ਜੁੜਦੀਆਂ ਖੇਤਾਂ 'ਚ ਯਾਰ ਬਾਈ ਯਾਰ, ਹੈਂ?
ਹਾਂ, ਠੰਡਾ ਪਾਣੀ।
ਚਾਰ ਚੂਰ ਪਾ ਲਏ।
ਨਾ ਕੋਈ ਦੁੱਧ ਦੀ ਟੈਨਸ਼ਨ ਰਾਤ ਨੂੰ।
ਚੱਲ ਗਾਂਹ ਵਾਲੇ ਗੇੜੇ ਹੁਣ ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ, ਸਿੱਧਾ ਇੱਥੇ ਹੀ ਆਉਣਾ ਤੁਸੀਂ।
ਆਉਣਾ ਹੀ ਪਊ ਬਾਈ ਸਾਨੂੰ, ਆਪਦੀ ਆਪ ਹੀ ਆਵਾਂਗੇ।
ਇੱਥੋਂ ਆਪਾਂ ਪੀਲੀ ਵਾਂਗਾ ਚੱਲਿਆ ਕਰਾਂਗੇ, ਮੈਂ ਤੁਹਾਡੇ ਨਾਲ ਜਾਇਆ ਕਰੂੰਗਾ।
ਬਿਲਕੁਲ ਠੀਕ ਆ ਸਾਹਿਬ, ਓਕੇ ਜੀ।
ਠੀਕ ਹੈ ਜੀ,
ਬਹੁਤ ਗੱਲਾਂ ਬਾਤਾਂ ਹੋ ਗਈਆਂ, ਫੇਰ ਮਿਲਾਂਗੇ।
ਓਕੇ ਬਾਏ।
ਆ ਜੀ ਪਰਿਵਾਰ ਨੂੰ ਲੈ ਕੇ ਕਿਸੇ ਦਿਨ।
ਨਹੀਂ ਨਹੀਂ, ਜ਼ਰੂਰ ਜ਼ਰੂਰ।
ਓਕੇ। ਸਾਫ ਆਈ ਆ।